ਨਹੀਂ, ਤੂੰ ਐਡੀ ਭੋਲੀ ਨਾ ਬਣ, ਸਾਰੀ ਅੱਗ ਤੇਰੀ ਓ ਲਾਈ ਹੋਈ ਓ।
ਝਾਈ, ਬਸ ਕਰੋ, ਬਸ ਕਰੋ।
ਮੇਰੀ ਅੱਗ ਲਾਈ?
ਆ ਤੇ ਹੋਰ ਕੀ ਹੈ?
ਮੈਂ ਕੀ ਕਿਹਾ ਝਾਈ?
ਹਾਏ ਹਾਏ, ਤੂੰ ਅਜੇ ਕੁਛ ਕਿਹਾ ਹੀ ਨਹੀਂ।
ਨਾ, ਮੈਂ ਨਹੀਂ ਕੁਝ ਕਿਹਾ।
ਅੱਛਾ।
ਹਾਂ।
ਸਾਰੇ ਘਰ 'ਚ ਪੁਆੜੇ ਪਾਣੇ ਤੂੰ ਪਾਉਣੇ ਆ, ਸਾਰੇ ਗੱਲ ਕੋ ਤੇਰੇ ਤੇ ਹੀ ਸਿਆਪਾ ਸਾਰਾ ਪਿਆ ਈ।
ਕੋਈ ਸਿਆਪਾ ਮੇਰੀ ਭੈਣ ਤੋਂ ਨਹੀਂ ਪਿਆ, ਸਾਰਾ ਸਿਆਪਾ ਹੀ ਤੁਹਾਡੇ ਦੋਨਾਂ ਤੋਂ ਪਿਆ।
ਆਹੋ ਕੇ ਹੁਣ ਤੇ ਤੈਨੂੰ ਅਸੀਂ ਆਪੇ ਨੀ ਦੋਵੇਂ ਚੰਗੇ ਲੱਗੇ, ਤੈਨੂੰ ਭੈਣ ਹੀ ਚੰਗੀ ਲੱਗਣੀ ਹੈ।
ਮੈਨੂੰ ਮੇਰੀ ਭੈਣ ਹੈ ਹੀ ਚੰਗੀ, ਸਭ ਤੋਂ ਚੰਗੀ ਹੈ।
ਹਾਂ, ਚੰਗੀ, ਬਹੁਤ ਬਹੁਤ ਚੰਗੀ ਹੈ ਕਿ ਪੁਆੜੇ ਪਵਾ ਕੇ ਤੇ ਆਪ ਤੁਰਦੀ ਹੁੰਦੀ ਹੈ। ਕਿੱਥੇ ਕਲੇਸ਼ ਮਾਰ, ਅਸੀਂ ਮਾੜੇ ਹੋ ਗਏ।
ਅਸੀਂ ਮਾੜੇ ਹੋ ਗਏ। ਅਸੀਂ ਮਾੜੇ ਹੋ ਗਏ।
ਬਿਲਕੁਲ, ਬਿਲਕੁਲ।
ਇੰਨੇ ਸਾਲਾਂ ਦੇ ਅਸੀਂ ਮਾੜੇ ਹੋ ਗਏ।
ਮਾੜੇ ਤੁਸੀਂ ਆਪੇ ਕੀ ਕਰਦੇ ਪਏ ਮੇਰੇ ਪੁੱਤਰ ਦਾ ਕੀ ਕੀਤਾ ਜੇ? ਝਾਈ, ਗੋਲਡੀ ਜਦੋਂ ਬਾਹਰ ਗਿਆ ਵਾ, 50 ਲੱਖ ਰੁਪਈਆ ਗੋਲਡੀ ਦੇ ਉੱਤੇ ਲਾਇਆ ਬਾਹਰ ਜਾਣ ਵਾਸਤੇ, ਤੇ 2 ਮਹੀਨਿਆਂ ਬਾਅਦ ਅਗਲਾ ਆ ਗਿਆ ਸੀ।
ਹਾਂ। ਅੱਛਾ।
ਉਹ ਤੁਹਾਨੂੰ ਕੋਈ ਚੁੱਭਿਆ ਨਹੀਂ, ਉਦੋਂ ਸਾਂਝਾ ਸੀ। ਤੇ ਅੱਜ ਇੱਕ ਸੈੱਟ ਮੰਗਿਆ ਵਾ, ਤੁਸੀਂ ਕਹਿਤਾ ਬਰਾਬਰ ਦੇ ਪਾਣੇ, ਬਰਾਬਰ ਦੇ। ਵਾਹ ਤੇਰੇ। ਤੇ ਜਦੋਂ ਮੈਂ ਆਪਣੇ ਮੁੰਡੇ ਦਾ ਨਾਮ ਲਿੱਤਾ ਸੀ ਬਾਹਰ ਭੇਜ ਦੋ, ਉਦੋਂ ਹਾਂ।
ਉਦੋਂ ਤੁਸੀਂ ਕਹਿੰਦੇ ਬਾਹਰ ਤੱਕ ਕੰਮ ਹੀ ਨਹੀਂ, ਭੇਜਣਾ ਹੀ ਨਹੀਂ, ਇਹ ਪੜ੍ਹਿਆ ਹੀ ਨਹੀਂ ਹੈ। ਮੇਰੀ ਭੈਣ ਨੇ ਆਪਣਾ ਹੱਕ ਮੰਗ ਲਿਆ ਤੇ ਤੁਸੀਂ ਲੜਨ ਲੱਗ ਪਏ। ਇਹ ਕਿੱਥੋਂ ਦਾ ਇਨਸਾਫ ਹੋਇਆ?
ਦੱਸੋ।
ਲੈ ਲੈ, ਆ ਵੇਖ ਲੈ।
ਹਾਂ।
ਆ ਵੇਖ ਲੈ।
ਬੋਲ ਪਈ, ਬੋਲ ਪਈ, ਆਪੇ ਹੀ ਬੋਲ ਪਈ।
ਬਿਲਕੁਲ ਬੋਲ ਪਈ। ਅੱਛਾ, ਤੂੰ ਚੁੱਪ ਕਰ ਮੰਜੂ।
ਬੋਲੀ ਵੇਖਿਆ ਨਾ।
ਮੈਂ ਕਿਹਾ ਆਪੇ ਹੀ ਬੋਲ ਪਈ।
ਮਤਲਬ ਤੁਸੀਂ ਮੇਰੀ ਭੈਣ ਨਾਲ ਜੋ ਮਰਜ਼ੀ ਕਹੋ, ਮੇਰੀ ਭੈਣ ਦਾ ਸਾਰਾ ਹੱਕ ਖਾ ਜਾਓ ਹੈ, ਤੇ ਤੁਸੀਂ ਮੇਰੇ ਜੀਜੇ ਨੂੰ ਤਾਂ ਤੁਸੀਂ ਬਣਾ ਕੇ ਰੱਖਿਆ ਗੁਲਾਮ। ਦੁੱਧ ਤੁਹਾਡਾ ਉਹ ਲੈਣ ਜਾਵੇ, ਆਟਾ ਤੁਹਾਡਾ ਉਹ ਲੈਣ ਜਾਵੇ, ਭਾਈ ਤਾਂ ਸਰਦਾਰ ਬਣ ਕੇ ਟੌਰ ਲੱਗ ਗੱਦੀ ਤੇ
ਗੱਡੀਆਂ ਉਹ ਸਾਫ਼ ਕਰੇ।
ਇਹੀ ਇਹ ਬੋਲ ਪਈ ਨਾ, ਇਹ ਕੁਝ ਸਿਖਾਉਂਦੀ
ਬੋਲ ਪਈ ਆਪੇ।
ਸਹੀ ਗੱਲ ਹੈ, ਸਹੀ ਬੋਲੀ ਆ, ਸਹੀ
ਹਾਂ, ਇਹ ਉਸੇ ਦੀ ਬੋਲੀ ਬੋਲਦੀ ਹੈ, ਉਸੇ ਦੀ।
ਮੈਂ ਤੇ ਬੋਲਣਾ ਹੀ ਬੋਲਣਾ।
ਬੋਲ।
ਜੇ ਬੋਲ ਜੇ ਬੋਲ ਪਈ
ਆਹੋ, ਭੈਣ ਹੋਈ।
ਬੋਲ, ਕੋਈ ਗੱਲ
ਆ ਤੇ ਉਸੇ ਯਾਨੀ ਕਿ ਅੰਨੀ ਬਣ ਕੇ ਅੱਖਾਂ ਤੇ ਪਰਦਾ ਲਾ ਕੇ
ਹਾਂ।
ਠੀਕ ਹੈ।
ਕਰੀ ਜਾਵੇ ਤੇ ਫਿਰ ਜੀਜੀ ਆ। ਮੇਰੀ ਗੱਲ ਸੁਣ, ਤੁਸੀਂ ਕੀ ਦਿੱਤਾ? ਤੁਸੀਂ ਕੀ ਦਿੱਤਾ?
ਮੈਂ ਕਿਹਾ ਠੀਕ ਹੈ, ਸਾਡੇ ਘਰ 'ਚ ਸ਼ਾਂਤੀ ਰਹਿਣ ਦੇ, ਹੱਥ ਜੋੜਨੇ ਤੇਰੇ ਕੇ ਸਾਡੇ ਆਪਣੇ ਘਰ ਦੀ ਆਪਣੇ ਘਰ ਦੇ ਜਿੱਠ ਤੇਰੇ ਸਹੁਰੇ ਨੇ ਦੇਤੇ ਨਹੀਂ ਸੇ, ਬਸ ਉਹ 'ਚ ਸ਼ਾਂਤ ਰਹਿ।
ਚੱਲ ਜਾ।
ਅਸੀਂ ਆਪਣੇ ਘਰ ਦੇ
ਤੇ ਮੇਰੇ ਦੇਣੇ ਨਹੀਂ ਸੀ।
ਤੇ ਮਿਹਣਾ ਕਿਉਂ ਮਾਰਦੇ ਹੋ?
ਮੇਰੇ ਸਹੁਰੇ ਨੇ ਚੰਗਾ ਕੰਮ ਵੀ ਕੀਤਾ, ਮਾੜਾ ਕੰਮ ਨਹੀਂ ਕੀਤਾ।
ਉਹ ਚੰਗਾ ਹੀ ਕੀਤਾ। ਕੋਈ ਗੱਲ- ਇੱਥੇ ਵੀ ਚੰਗਾ ਹੀ ਹੋਣ ਡਿਆ।
ਹਾਂ, ਚੰਗਾ ਹੀ ਹੋਣ ਡਿਆ।
ਇੱਥੇ ਵੀ ਸਾਰਾ ਚੰਗਾ ਹੀ ਹੋਣ ਡਿਆ।
ਕੋਈ ਚੰਗਾ ਨਹੀਂ ਹੋਣ ਡਿਆ।
ਕਹਿੰਦੇ ਨੇ ਨਾ, ਤੀਜਾ ਰਲਿਆ ਤੇ ਕੰਮ ਗੱਲਿਆ, ਇਹਦਾ ਉਹ ਹਿਸਾਬ ਹੈਗਾ ਈ।
ਚੰਗਾ ਹੀ
ਬਸ ਤੁਹਾਨੂੰ ਕਹਾਵਤਾਂ ਹੀ ਬੋਲਣੀ ਆਉਂਦੀ ਆ, ਹੋਰ ਕੁਛ ਕਰਨਾ।
ਬਸ ਉਹੀ ਆ। ਨਹੀਂ, ਜੇ ਤੈਨੂੰ ਇੰਨੀ ਹਮਦਰਦੀ ਹੈਗੀ ਹੈ ਨਾ, ਤੇ ਤੂੰ ਪਾ ਦੇ ਰਾਣੀ ਹਾਰ।
ਕਿਉਂ?
ਮੈਂ ਪਾਵਾਂ?
ਆਹ ਤੇ ਫਿਰ ਤੂੰ ਪਾ ਦੇ।
ਕਮਾਈਆਂ ਤੁਸੀਂ ਸਾਂਭੀਆਂ ਤੇ ਰਾਣੀ ਹਾਰ ਮੈਂ ਪਾਵਾਂ?
ਫੇਰ ਕੀ ਹੋਇਆ? ਮਾਸੀ ਹੈ, ਸਾਰੀਆਂ ਸਲਾਹਾਂ ਦੇਣੀ ਵੀ ਪਾ ਦੇ, ਤੂੰ ਪਾ ਦੇ।
ਤੇ ਫੇਰ ਕੀ ਹੋਇਆ? ਮਾਸੀ ਹੈ, ਫੇਰ ਵੀ ਪਾ ਦੇਂਗੇ। ਤੂੰ ਪਾ ਦੇ, ਤੈਨੂੰ ਕੀ ਹੈ?
ਚਾਹੇ ਮੇਰੀ ਭੈਣ ਵਾਲਾ ਦਾਣਾ ਤੱਕ ਜੇ ਤਾਂ ਖਾ ਹੀ ਜਾਣਾ ਉਹਨੂੰ।
ਨਹੀਂ ਮੰਜੂ, ਤੂੰ ਚੁੱਪ ਕਰ ਜਾ, ਉਹ ਨਾ ਵੇ ਮੇਰੇ ਕੋਲ ਤਾਂ ਗੁੱਤ ਪਟਾ ਕੇ ਨਾ ਜਾਵੇ।
ਚਾਹੇ ਚੁੱਪ ਕਰ ਜਾ।
ਆਹ।
ਝਾਈ ਜੀ, ਕੀ ਕਰਦੇ ਪਏ ਹੋ?
ਪਿੱਛੇ ਆ।
ਤੇ ਗੁੱਤ ਪਟਾ ਕੇ ਨਾ ਜਾਵੇ।
ਝਾਈ ਜੀ, ਕੀ ਕਰਦੇ ਪਏ ਹੋ?
ਚਾਹੀ ਚੁੱਪ ਕਰ ਜਾ,
ਮੰਜੂ।
ਝਾਈ ਜੀ, ਝਾਈ ਜੀ, ਕੀ
ਆਹ
ਪਿੱਛੇ ਆ।
ਕਰਦੇ ਪਏ ਹੋ? ਛੱਡ ਦੋ, ਛੱਡ ਦੋ।
ਕਿਉਂ ਪਿੱਛੇ ਹਟ ਜਾਵਾਂ?
ਕੀ ਕਰਦੇ ਪਏ ਹੋ?
ਮੇਰੀ ਭੈਣ ਨੂੰ ਜੇ ਹੱਥ ਲਾਇਆ ਨਾ, ਹੱਥ ਲਾਇਆ, ਹੱਥ ਤੋੜ ਦੋ।
ਮੰਜੂ ਚੁੱਪ।
ਅੱਛਾ, ਅੱਜ ਤੂੰ ਤਾਂ ਹੱਥ ਤੋੜਨ ਜੋਗੀ ਹੋ ਗਈ ਹੈ।
ਚੱਲ ਮੈਂ ਵੀ ਚੱਲੀ ਪੇਕੇ, ਸਾਹ ਪੋਤਰਾ ਵੀ ਆਪਣਾ।
ਹੱਥ ਸਾਹਮਣੇ ਆ ਗਈ, ਜਾਓ ਜਾਓ, ਤੁਰਦੀਆਂ ਹੋਵੋ।
ਚੱਲ।
ਝਾਈ, ਮੇਰੀ ਗੱਲ ਸੁਣ ਲਾ।
ਹਾਂ।
ਅੱਜ ਤੂੰ ਮੇਰੀ ਗੁੱਤ ਨੂੰ ਹੱਥ ਪਾ ਕੇ ਨਾ
ਅੱਛਾ।
ਬੜੀ ਵੱਡੀ ਗਲਤੀ ਕੀਤੀ ਆ। ਮੈਂ ਤੇਰੀ ਉਮਰ ਦਾ ਲਿਹਾਜ਼ ਕੀਤਾ ਈ, ਨਹੀਂ ਤਾਂ ਮੇਰੇ ਹੱਥਾਂ ਵਿੱਚ ਮੇਦੀ ਨਹੀਂ ਲੱਗੀ ਜਾਂ ਬੇੜੀਆਂ ਨਹੀਂ ਪਈਆਂ, ਗੁੱਤ ਮੈਨੂੰ ਵੀ ਫੜਨੀ ਆਂਦੀ ਆ।
ਅੱਛਾ, ਹੁਣ ਤੂੰ ਗੁੱਤ ਫੜਨ ਆਈ ਆ ਨਾ?
ਕੋਈ ਗੱਲ ਨਹੀਂ। ਲੈ ਝਾਈ, ਇਹ ਤੈਨੂੰ ਹੁਣ
ਆਹੋ, ਹੋਰ ਤੁਹਾਡੇ ਦੋਵਾਂ ਭੈਣਾਂ ਨੂੰ ਹੋਰ ਕੰਮ ਕੀ ਹੈ?
ਮੈਂ ਕਿਹਾ ਝਾਈ ਕੋਈ ਗੱਲ ਨਹੀਂ, ਹੁਣ ਤੂੰ ਵੇਖੀ।
ਦੱਸ,
ਬੇਸ਼ਰਮੀ ਦੀ ਵੀ ਹੱਦ ਹੁੰਦੀ ਆ।
ਉਹ ਮੈਂ ਕਿਹਾ ਸੀ ਵੇਖ ਲਵਾਂਗੇ ਜਿਹੋ ਜਿਹਾ ਟਾਈਮ
ਚੱਲ ਮੰਜੂ
ਚਲੋ।
ਆਏਗਾ।
ਚੱਲ,
ਇਹਨੇ ਹੀ ਫੜਾਤੀ ਸੱਸ ਦੀ
ਆਹ ਆ
ਚੱਲ ਮੰਜੂ ਚੱਲੀਏ।
ਗੁੱਤ ਫੜਾਤੀ ਆਪਣੀ ਭੈਣ ਦੇ ਹੱਥ।
ਵੇਖ ਲੈ,
ਦੇਖ ਲੈ, ਹਾਂ, ਵੇ ਸਹੀ ਇਹਨਾਂ ਦੇ ਹਾਲ ਹਾਲ।
ਆ ਵੇਖ ਲੈ, ਆ ਵੇਖ ਲੈ ਇਹਨਾਂ ਦੇ ਹਾਲ।
ਇਹ ਮੰਜੂ ਪੜੀ ਉਹਦੀ ਹੈ, ਸਾਰੀ ਪੜੀ ਉਹਦੀ ਹੋਈ ਹੈ।
ਮੈਂ ਕਹਿੰਦੀ ਕੋਈ ਪੁੱਛ ਹੀ ਨਾ, ਜੋ ਕਹਿੰਦੀ ਬਸ ਸਿੱਖੇ ਸਿਖਾਏ ਤੇ ਤੁਰਦੀ ਹੋ।
ਹਾਂ, ਜੋ ਕੁਛ ਹੈ ਸਿੱਖੀ ਸਿਖਾਏ, ਇਹਦਾ ਆਪਣਾ ਦਿਮਾਗ ਖਰੇ ਕਿੱਥੇ ਚਲਾ ਗਿਆ।
ਸਭ ਕਿੱਥੇ ਗਿਆ ਆ
ਝਾਈ ਜੀ, ਮੰਜੂ ਚਲੀ ਗਈ ਜੇ ਰੋਕੀਏ ਉਹਨੂੰ।
ਨੀ, ਰਹਿਣ ਦੇ, ਨੀ ਇਹਨੂੰ ਜਾਣ ਦੇ। ਜਿਹੜੀ ਮੱਛੀ ਹੁੰਦੀ ਨਾ, ਉਹ ਪੱਥਰ ਚੱਟ ਕੇ ਫੇਰ ਵਾਪਸ ਆ ਜਾਂਦੀ ਹੈ। ਮਾਤਾ, ਤੂੰ ਉਹਦਾ ਫਿਕਰ ਨਾ ਕਰ, ਉਹਨੇ ਇੱਥੇ ਹੀ ਆਣਾ, ਇਸੇ ਘਰ 'ਚ ਹੀ ਆਣਾ ਹੈ।
ਤੁਹਾਨੂੰ ਪੱਕਾ ਪਤਾ ਆ ਜਾਏਗੀ?
ਆ ਤੇ ਲੈ ਕੇ ਆਣਾ ਨੀ ਉਹਨੇ, ਉਹਨੇ ਕਿੱਥੇ ਜਾਣਾ ਈ? ਕੋਈ ਨੀ ਰੱਖਦਾ, ਕਿੰਨਾ ਕੁ ਚਿਰ ਰਹਿ ਲੇਗੀ?
ਰੁਕ ਜਾ, ਰੁਕ ਜਾ ਇੱਥੇ, ਮੇਰੀ ਦਲੀਲ ਨਾ ਟੱਪੀ, ਅੰਦਰ ਨਾ ਆਈ। ਰੁਕ ਜਾ ਉੱਥੇ ਹੀ।
ਕੀ ਹੋ ਗਿਆ ਨਾ?
ਕੀ ਪਤਾ ਕੀ ਹੋਇਆ।
ਹੈਗੀ ਇਹੋ ਜਿਹੀ।
ਮਾਤਾ ਮੇਰੀ ਗੱਲ ਤੇ ਸੁਣ, ਕੀ ਹੋਇਆ? ਤੂੰ ਬਹਿ ਜਾ ਤੇ।
ਹਾਂ, ਕਿੱਧਰ ਆਈਆਂ ਤੁਸੀਂ?
ਤੁਹਾਡੇ ਕੋਲ ਆਏ, ਹੋਰ ਕੀ ਕਿੱਥੇ?
ਕਿੱਧਰ ਆਈਆਂ ਦੋਨੇ ਜਣੀਆਂ ਸਲਾਹ ਕਰਕੇ? ਮੇਰੇ ਘਰ ਆਣਾ ਨਾ ਤੇ ਹੱਸਦੇ ਖੇਡਦੇ ਆਣਾ। ਮੈਂ ਐਦਾਂ ਆਉਣ ਦੀ ਕੋਈ ਲੋੜ ਨਹੀਂ ਗੀ, ਜਿੱਦਾਂ ਆਈਆਂ ਜੇ ਚਲੇ ਜਾਓ। ਉਹ ਤੇ ਆਈ ਤੇ ਉਹਨੂੰ ਤਾਂ ਚਲੋ ਸਭ ਕੁਝ ਮਿਲਿਆ, ਉਹਨੇ ਤੇ ਦਿੱਤਾ ਆਪਣੀ ਰਜਾਮੰਦੀ ਨਾਲ। ਤੂੰ ਕੀ ਕਰਨ ਆਈ ਹੈ?
ਝਾਈ ਜੀ ਸਾਡੀ ਗੱਲ ਤੇ ਸੁਣੋ ਪਹਿਲਾਂ।
ਨਹੀਂ, ਮੈਨੂੰ ਪਤਾ ਤੁਸੀਂ ਜਿਸ ਉਹਦਾ ਮੈਨੂੰ ਮੂੰਹ ਦਿਸਣ ਡਿਆ ਵੈ। ਕੀ ਕਰਨਾ ਆਈ ਤੂੰ?
ਕੀ
ਲੜ ਕੇ ਆਈ?
ਤੇ ਆਪਣੀ ਮਾਂ ਆ ਨਹੀਂ ਸਕਦੀ?
ਲੜ ਕੇ ਆਈ ਹੈ? ਓਦਾਂ ਆਓ, ਪਰ ਮੈਂ ਐਦਾਂ ਨਹੀਂ ਰੱਖਣਾ ਤੁਹਾਨੂੰ।
ਤੁਹਾਨੂੰ ਕਿੰਨੇ ਕਿਹਾ ਮੈਂ ਲੜ ਕੇ ਆਈ ਹਾਂ?
ਨਹੀਂ, ਮੈਨੂੰ ਤੇਰੀ ਸ਼ਕਲ ਤੋਂ ਪਤਾ ਲੱਗਦਾ ਪਿਆ।
ਪੱਕੀ ਗੱਲ ਆ, ਆ ਤੇਰੀ ਜਠਾਣੀ ਦੀ ਸਾਰੀ ਵਜ੍ਹਾ ਹੀ
ਆ ਤੇਰੀ ਸ਼ਕਲ
ਸਾਰਾ ਸਿਆਪਾ ਹੀ ਉਹਦਾ ਹੀ।
ਉਹਨੇ ਫੋਨ ਕਰਕੇ ਦੱਸ ਝਾਈ ਜੀ ਧੀਆਂ ਪੁੱਤ।
ਆ ਮੈਨੂੰ ਸ਼ਕਲ ਤੋਂ ਪਤਾ ਲੱਗ ਗਿਆ ਜਸਵੀਰ, ਮੈਨੂੰ ਸ਼ਕਲ ਤੋਂ ਇਹਦੀ ਤੋਂ ਪਤਾ ਲੱਗ ਗਿਆ ਵੀ ਆ ਗਈਆਂ ਨੇ।
ਉਹਨੂੰ ਤੇ ਉਹਨਾਂ ਨੇ ਰਜ਼ਾਮੰਦੀ ਨਾਲ ਹਿੱਸਾ ਦੇ ਦਿੱਤਾ ਨਾ, ਤੇ ਚਲੋ ਠੀਕ ਹੈ, ਪਰ ਤੂੰ ਕਾਹਦੇ ਲਈ ਖਲੇਰਾ ਪਾਇਆ?
ਖਲੇਰਾ?
ਹਾਂ।
ਤੇ ਮੇਰੀ ਮਾਂ ਹੋ ਕੇ ਉਹਨਾਂ ਦੀ ਤਰਫਦਾਰੀ ਕਰਦੇ ਪਏ ਹੋ।
ਪਰ ਨਹੀਂ, ਮੈਂ ਵਿਆਹ ਦਿੱਤਾ, ਮੈਂ ਤੋਰ ਦਿੱਤੀਆਂ, ਸਮਝ ਆਈ? ਉੱਥੇ ਹੀ ਰਹਿਣਾ, ਮੇਰੇ ਘਰ ਆਣਾ, ਹੱਸ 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 ਕੇ ਆਣਾ, ਖੁਸ਼ੀ ਹੋ ਕੇ ਆਣਾ ਮੈਂ।
ਮੇਰੀ ਗੱਲ ਸੁਣ ਲਓ, ਜਿੰਨ ਤੱਕ ਸਾਹਿਲ ਦਾ ਵਿਆਹ ਨਹੀਂ ਨਾ ਹੁੰਦਾ, ਉਨ ਚੱਕਰ ਇਹਨੇ ਇੱਥੇ ਹੀ ਰਹਿਣਾ।
ਬਸ ਤੇ ਮੈਂ ਰਹਿਣਾ ਵਾ।
ਨਹੀਂ ਨਹੀਂ, ਮੈਂ ਨਹੀਂ ਰੱਖਣਾ, ਮੈਂ ਨਹੀਂ ਰੱਖਣਾ।
ਕਿਉਂ?
ਮੈਂ ਇਹੋ ਜਿਹੜੀ ਤੈਨੂੰ ਲਿਆਈ ਹੈ ਨਾ, ਇਹੋ ਤੈਨੂੰ ਛੱਡ ਕੇ ਆਏਗੀ,
ਕੋਈ ਗੱਲ ਨੀ, ਮੇਰੇ ਭਰਾ ਆ ਲੈਣ, ਮੇਰੇ ਭਤੀਜੇ ਆ ਲੈਣ, ਉਹਨਾਂ ਨੇ ਕਹਿਣਾ ਭੂਆ ਰਵੇਗੀ ਇੱਥੇ, ਐਵੇਂ ਰਵੇਗੀ, ਭੂਆ ਨੇ ਰਹਿਣਾ ਹੀ ਰਹਿਣਾ।
ਇਹੋ ਛੱਡ ਕੇ ਆਏਗੀ ਤੈਨੂੰ। ਨਹੀਂ ਨਹੀਂ, ਐ ਨਹੀਂ,
ਮੇਰੀ ਗੱਲ ਸੁਣੋ, ਤੁਸੀਂ ਸਾਡੀ ਮਾਂ ਹੋ ਕੇ ਤੇ ਸਾਡੇ ਸਹੁਰਿਆਂ ਦੀ ਗੱਲ ਕਰਨ ਡਏ ਜੇ।
ਪਰ ਨਹੀਂ, ਮੈਂ ਹੁਣ ਤੁਹਾਨੂੰ ਵਿਆਹ ਤਾ ਨਾ, ਤੁਸੀਂ ਆਪਸ ਚ ਐਡਜਸਟ ਕਰਨਾ।
ਦੱਸ।
ਨਹੀਂ, ਹੁਣ ਦੇਖ ਮੇਰੀ ਤੂੰ ਇੱਕ ਗੱਲ ਸੁਣ, ਹੁਣ ਤੂੰ ਬੁੱਢੇ ਬਾਰੇ ਮੇਰੇ ਸਿਰ 'ਚ ਖੇਹ ਪਾਣ ਆਇਆ ਜੇ, ਤੂੰ ਆਪਣੇ ਦਿਮਾਗ ਕੋਲ ਕੰਮ ਨਹੀਂ ਲਿਆ ਜਾਂਦਾ?
ਆਪਣੇ ਦਿਮਾਗ ਕੋਲ ਲੈ।
ਕਿਸੇ ਮਗਰ ਕਿਉਂ ਲੱਗਦੇ ਹੋ? ਕੋਈ ਕਮੀ ਤੇਰੇ ਘਰ ਵਿੱਚ? ਜੇ ਕੋਈ ਕਮੀ ਹੈਗੀ ਤਾਂ ਮੈਨੂੰ ਦੱਸ, ਫਿਰ ਮੈਂ ਤੈਨੂੰ ਰੱਖਾਂਗੀ। ਜੇ ਕਮੀ ਨਹੀਂ ਮੈਨੂੰ ਨਜ਼ਰ ਆਉਂਦੀ ਪਈ, ਕਿਸੇ ਵਿੱਚ ਵੀ ਨਹੀਂ ਨਜ਼ਰ ਆਉਂਦੀ ਪਈ, ਤੇ ਫਿਰ ਤੂੰ ਕੀ ਕਰਨ ਆਈ ਆ?
ਦੀਦੀ ਨੇ ਮੈਨੂੰ ਕਿਹਾ ਸੀ ਕਿ ਮੇਰੇ ਸਹੁਰਿਆਂ ਨੇ ਹਿੱਸਾ ਦਿੱਤਾ, ਤੂੰ ਵੀ ਮੰਗ ਲੈ।
ਨਹੀਂ ਨਹੀਂ, ਦੀਦੀ ਨੇ ਤੈਨੂੰ ਕਿਹਾ, ਤੇਰਾ ਆਪਣਾ ਦਿਮਾਗ ਨਹੀਂ ਗਾ?
ਤੁਸੀਂ ਵੀ ਹੁਣ ਇਹੀ ਕੁਛ ਕਹੋਗੇ।
ਹਾਂ, ਤੇਰਾ ਆਪਣਾ ਦਿਮਾਗ ਕੰਮ ਨਹੀਂ ਕਰਦਾ?
ਤੁਸੀਂ ਮੈਨੂੰ ਨਹੀਂ ਰੱਖਣਾ ਦਾ ਮਤਲਬ ਹੈ ਮੈਂ ਰਹਿਣਾ ਜੇ।
ਨਹੀਂ, ਮੈਂ ਏਦਾਂ ਨਹੀਂ ਰੱਖਣਾ। ਨਹੀਂ, ਮੈਂ ਨਹੀਂ ਏਦਾਂ ਰੱਖਣਾ।
ਬਸ
ਤੇ ਜਾਈਏ ਕਿੱਥੇ?
ਮੈਂ ਹਾਂ ਨਹੀਂ, ਮੈਂ ਇਸ ਤਰ੍ਹਾਂ ਨਹੀਂ ਰੱਖਣਾ।
ਜਾਈਏ ਕਿੱਥੇ? ਮਾਂ ਘਰ ਹੀ ਆਣਾ।
ਖੁਸ਼ ਹੋ ਕੇ ਆਓ ਤੁਸੀਂ,
ਤੇ ਹੁਣ ਸਮਝੋ ਖੁਸ਼ ਹੋ ਕੇ ਹੀ ਆਏ ਆ।
ਖੁਸ਼ ਹੋ ਕੇ ਆਓ ਜਿੰਨੀ,
ਉਹਨਾਂ ਨੇ ਆਪਣੇ ਆਪ, ਮੇਰੀ ਗੱਲ ਸੁਣੋ, ਉਹਨਾਂ ਨੇ ਆਪਣੇ ਆਪ ਆ ਜਾਣਾ ਵਾ ਵੇਖੀ ਮੈਨੂੰ ਲੈਣ ਵਾਸਤੇ।
ਪਰ ਨਹੀਂ, ਹੁਣ ਜਿਸ ਤਰ੍ਹਾਂ ਤੁਸੀਂ ਆਈਆਂ ਜੇ ਨਾ, ਹੁਣ ਇੱਕ ਵਾਰੀ ਉਸ ਤਰ੍ਹਾਂ ਚਲੇ ਜਾਓ, ਬਾਅਦ ਚੋਂ ਆ ਜਾਣਾ। ਮੈਂ
ਇਹ ਕੀ ਗੱਲ ਹੋਈ? ਉਹਨਾਂ ਨੇ ਤੇ ਮਿਹਣੇ ਦੇ ਦੇ ਕੇ ਮੈਨੂੰ ਮਾਰ ਦੇਣਾ।
ਨਹੀਂ, ਤੂੰ ਮੇਰੀ ਗੱਲ ਸੁਣ ਲੈ, ਮੈਂ ਨਹੀਂ ਉਹ ਰੱਖਣਾ। ਮੈਂ ਜਿੱਦਾਂ ਤੁਸੀਂ ਆਈਆਂ ਨਾ, ਤੁਸੀਂ ਨਿਕਲੋ। ਜੋ ਤੁਸੀਂ ਕਰਦੇ ਪਏ ਹੋ ਨਾ, ਠੀਕ ਨਹੀਂ ਕਰਦੇ ਪਏ। ਜੋ ਉਹ ਕਰਦੇ ਪਏ ਨਾ, ਉਹ ਚੰਗਾ ਕਰਦੇ ਪਏ ਆ। ਮੈਂ ਤੁਹਾਨੂੰ ਨਹੀਂ ਰੱਖਣਾ।
ਮੇਰੀ ਮਾਂ ਜੇ ਤੁਸੀਂ ਉਹਨਾਂ ਦੀ ਜੇ।
ਨਾ ਨਾ ਨਾ, ਤੁਸੀਂ ਬੋਰੀ ਬਿਸਤਰਾ ਚੁੱਕੋ ਤੇ ਜਿੱਦਾਂ ਆਈਆਂ ਚੱਲ ਜਾਓ। ਉਹ ਸਹੀ ਨੇ, ਤਾਂ ਤੂੰ ਗਲਤ ਕਰਦੀ ਪਈ ਆ ਨਾਲ।
ਨਹੀਂ, ਉਹ ਕਿਤਨਾ ਸਹੀ ਆ?
ਉਹ ਸਹੀ ਨੇ, ਉਹਨਾਂ ਨੇ ਮੈਨੂੰ ਸਾਰੀ ਗੱਲ ਦੱਸੀ ਆ। ਜਿੱਦ ਇਹੀ ਕਰਨ ਡਈ ਆ।
ਵੇਖਿਆ ਨਾ ਮੰਜੂ, ਮੈਂ ਤੈਨੂੰ ਕਹਿਣ ਡਈ ਸੀ ਸਾਡੇ ਜਾਣ ਤੋਂ ਪਹਿਲਾਂ ਇਹ ਫੋਨ ਕਰ ਦੇਣਾ ਉਹਨਾਂ ਨੇ।
ਹਾਂ, ਜਿੱਦ ਉਹ ਕਹਿੰਦੇ ਜਿੱਦ ਹੀ ਉਹੀ ਕਰਨ ਡਈ ਆ।
ਤੇ ਇੱਕ ਰਾਣੀ ਹਾਰ ਮੰਗਿਆ, ਜਿੱਦ ਹੋ ਗਈ ਹੈ।
ਰਾਣੀ ਰੋਣੀ ਹਾਰ ਕੁਛ ਨਹੀਂ, ਉਹਨਾਂ ਨੇ ਤੈਨੂੰ ਕੁਛ ਨਹੀਂ ਦੇਣਾ। ਜੋ ਉਹਨਾਂ ਕੋਲ ਹੋਏਗਾ ਉਹੀ ਮਿਲਣਾ ਤੈਨੂੰ।
ਕਿਉਂ?
ਹਾਂ, ਉਹੀ ਮਿਲਣਾ।
ਜਠਾਣੀ ਸਭ ਕੁਝ ਲਈ ਜਾਂਦੀ ਪਈ ਹੈ, ਮੇਰੀ ਮਾਂ ਹੋ ਕੇ ਮੇਰੀ ਗੱਲ ਨਹੀਂ ਕਰਦੀ ਪਈ।
ਹਾਂ, ਕੋਈ ਗੱਲ ਨਹੀਂ, ਜਠਾਣੀ ਲਈ ਜਾਂਦੀ, ਕੋਈ ਗੱਲ ਨਹੀਂ, ਵੱਡੀ ਹੈ ਨਾ। ਜਦੋਂ ਤੇਰਾ ਟਾਈਮ ਆਏਗਾ ਤੈਨੂੰ ਵੀ ਦੇ ਦੇਣਗੇ।
ਤੇ ਹੁਣ ਤੇ ਮੇਰਾ ਟਾਈਮ ਆਇਆ, ਮੇਰੇ ਮੁੰਡੇ ਦਾ ਵਿਆਹ ਵੈ।
ਮੁੰਡੇ ਦੇ ਵਿਆਹ 'ਚ ਤੈਨੂੰ ਦੇ ਦੇਣਗੇ, ਆਪੇ ਐਡਜਸਟ ਕਰ ਲਾਂਗੇ। ਪਰ ਮੈਂ ਹੁਣ ਤੁਸੀਂ ਬੋਰੀ ਬਿਸਤਰਾ ਚੁੱਕੋ, ਪਰ ਹੁਣ ਬਾਹਰ ਜਾਓ।
ਮੇਰੀ ਗੱਲ ਸੁਣੋ,
ਮੈਂ ਨਹੀਂ ਰੱਖਣਾ ਮੰਜੂ, ਮੈਂ ਨਹੀਂ ਰੱਖਣਾ, ਮੈਂ ਨਹੀਂ ਰੱਖਣਾ।
ਮੇਰੀ ਗੱਲ ਸੁਣੋ। ਕੱਲ ਭਰਾ ਆਇਆ, ਉਹਨੂੰ ਮੈਂ ਕਿਹਾ ਆ ਅੰਦਰ ਮੇਰੀ ਗੱਲ ਸੁਣ ਲੈ, ਉਹਨੇ ਵੀ ਮੇਰੀ ਇੱਕ ਗੱਲ ਨਹੀਂ ਸੁਣੀ।
ਸਾਰੀ ਗੱਲਬਾਤ ਹੀ ਇਹਦੀ ਹੈਗੀ ਆ, ਸਾਰਾ ਪੁਆੜਾ ਹੀ ਇਹਨੇ ਖੜਾ ਕੀਤਾ ਆ।
ਮੇਰੀ ਮੇਰਾ ਪੁਆੜਾ?
ਹਾਂ,
ਇਹਦਾ ਕਾਹਦਾ ਪੁਆੜਾ ਵਾ?
ਤੇ ਤੂੰ ਉਹਦੇ ਮਗਰ ਲੱਗੀ ਹੈ ਨਾ।
ਤੇ ਜੇ ਲੱਗੀ ਆ ਨਾ ਤੇ ਮੈਂ ਆਪਣੀ ਭੈਣ ਦੇ ਮਗਰ ਲੱਗੇ।
ਤੇ ਕਿਉਂ ਲੱਗੀ ਹੈ?
ਤੁਸੀਂ ਕੁਛ ਨਹੀਂ ਨਾ ਕਰਨਾ ਮੇਰੇ ਵਾਸਤੇ।
ਨਹੀਂ, ਮੈਂ ਨਹੀਂ ਕੁਛ ਵੀ ਕਰਨਾ।
ਫਿਰ ਵਿਆਹ 'ਚ ਵੀ ਨਾ ਆਉਣਾ, ਤੁਸੀਂ ਵੀ ਨਾ ਆਉਣਾ, ਜਾਓ।
ਨਹੀਂ, ਫਿਰ ਜਾਓ, ਫਿਰ ਆਪੇ ਕਰ ਲਾਂਗੇ ਗੱਲ।
ਇਹ ਚੰਗੀ ਸਾਡੀ ਮਾਂ ਆ, ਸਾਨੂੰ ਨੀ ਰੱਖਣ ਡਈ ਤੇ ਤੂੰ
ਹਾਂ, ਨਹੀਂ, ਮੈਂ ਨਾ, ਮੈਂ ਉਹਨਾਂ ਨਾਲ ਨਹੀਂ ਵਿਗਾੜਨੀ। ਕੁੜਮ ਜਿਹੜੇ ਹੁੰਦੇ ਨਾ, ਉਹ ਫੁੱਲਾਂ ਵਾਲੇ ਹੁੰਦੇ ਆ। ਮੈਂ ਨਹੀਂ ਉਹਨਾਂ ਦੀ ਗੱਲ ਨਹੀਂ ਮੋੜਨੀ ਮੈਂ। ਉਹ ਕਹਿੰਦੇ ਤੁਹਾਡੀ ਕੁੜੀ ਜਿੱਦ ਕਰਦੀ ਪਈ ਹੈ, ਵੱਡੀ ਦੇ ਮਗਰ ਲੱਗੀ ਹੈ, ਜਿੱਦ ਕਰਦੀ ਪਈ ਹੈ, ਤੇ ਮੈਂ ਨਹੀਂ ਰੱਖਣਾ। ਹੁਣ ਤੁਸੀਂ ਦੋਨੇ ਐਡਜਸਟ ਕਰਕੇ ਤੇ ਇਹਨੂੰ ਸਮਝਾਓ ਤੇ ਜਿਸ ਤਰ੍ਹਾਂ ਮਰਜ਼ੀ ਕਰੋ।
ਚੰਗਾ।
ਚਲੋ ਚੁੱਕੋ ਟਿੰਡ ਫੁੜੀ ਚੁੱਕੋ, ਮੈਂ ਨਹੀਂ ਰੱਖਣਾ। ਮੈਂ ਚਾਹ ਚਾਹ ਵੀ ਨਹੀਂ ਦੇਣੀ।
ਤੇ ਮੈਂ ਹੁਣ ਆਣਾ ਵੀ ਨਹੀਂ, ਮੈਂ ਆਣਾ ਵੀ ਨਹੀਂ,
ਮੈਂ ਸਹੀ ਸਹੀ ਆਊਗੀ ਤੇ ਚਾਹ ਮਿਲੇਗੀ, ਉਦਾਂ ਨਹੀਂ ਮਿਲਣੀ, ਉਦਾਂ ਕੁਛ ਨਹੀਂ ਮਿਲਣਾ।
ਤੇ ਮੈਂ ਚਾਹ ਪੀਣੀ ਵੀ ਨਹੀਂ।
ਸਹੀ ਆਂਦੇ ਤੁਹਾਨੂੰ ਤਾਂ ਤੁਹਾਨੂੰ ਦੇ ਲੈ ਕੇ ਮੈਂ ਤੋਰਨਾ ਸੀ।
ਰੱਖ ਆਪਣੀ ਨੂੰਹਾਂ ਨੂੰ ਆਪਣੇ ਕੋਲ ਆ, ਸਾਨੂੰ ਨੀ ਤੇਰਾ ਚਾਹੀਦਾ ਕੁਛ।
ਹਾਂ, ਤੁਹਾਨੂੰ ਮੈਂ ਦੇ ਲੈ, ਹਾਂ, ਮੈਂ ਨੂੰਹਾਂ ਦੀ ਤੇ ਫਿਰ ਨੂੰਹਾਂ ਮੇਰੀ ਸੇਵਾ ਕਰ।
ਰੱਖ ਨੂੰਹਾਂ ਦੀ ਸਕੀ ਬਣ, ਨੂੰਹਾਂ ਦੀ ਬਣ, ਪੁੱਤਰਾਂ ਦੀ ਬਣ, ਹੋਰ ਨਾ ਕਿਸੇ ਦੀ ਬਣੀ।
ਹਾਂ, ਤੁਹਾਡੀ ਵੀ ਬਣੀ ਸੀ, ਤੁਸੀਂ ਉੱਥੇ ਬਣਾ ਕੇ ਰੱਖੋ, ਮੇਰੀ ਇੱਜ਼ਤ ਬਣਾਓ।
ਤੁਹਾਡੀ ਬਣੀ ਸੀ। ਇਹ ਚੰਗੀ ਮਾਂ ਈ। ਹੁਣ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲਓ।
ਨਹੀਂ, ਮੇਰੀ ਇੱਜ਼ਤ ਬਣਾਓ ਉੱਥੇ।
ਉਹ ਪਹਿਲਾਂ ਮੈਂ ਸਹੁਰਿਆਂ ਕੋਲੋਂ ਹਿੱਸਾ ਮੰਗਦੀ, ਜਸਮੀਨ ਦਰਾਜ ਆ। ਅੱਜ ਕੱਲ੍ਹ ਧੀਆਂ ਵੀ ਹੱਕਦਾਰ ਹੈਗੀਆਂ ਮਾਂ ਪਿਓ ਦੀ ਜਾਇਦਾਦ, ਸਾਨੂੰ ਵੀ ਹਿੱਸਾ ਚਾਹੀਦਾ ਹੀ ਆਪਣਾ।
ਨਹੀਂ, ਹਿੱਸਾ ਤੇ ਫਿਰ ਦੇ ਦਾਂਗੇ, ਫਿਰ ਮੁੜ ਕੇ ਨਹੀਂ ਆਣਾ।
ਨਹੀਂ, ਅਸੀਂ ਨਹੀਂ ਆਣਾ।
ਹਿੱਸਾ ਦੇ ਦਾਂਗੇ, ਹਿੱਸਾ ਦੇ ਦਾਂਗੇ
ਜਾ ਚੱਲ ਮੰਜੂ, ਛੱਡ ਚੱਲੀਏ।
ਚੱਲ
ਤੁਹਾਨੂੰ।
ਇਹ
ਬਹਿ ਇਕੱਲੀ।
ਆ ਆ ਉਹ ਤੇ ਹਿੱਸਾ ਦੇ ਦਾਂਗੇ, ਸਹੀ ਢੰਗ ਨਾਲ ਆਓ, ਜੋ ਮਰਜ਼ੀ ਲਓ।
ਮਾਂ ਵੀ ਸਾਰੀ ਉਹਨਾਂ ਦੀ ਬਣੀ ਆ। ਚੱਲ ਤੁਰ।
ਤੇ ਉਹ ਮੈਨੂੰ ਮਾਫ ਕਰ ਦਿਓ, ਸਾਨੂੰ ਤੁਹਾਨੂੰ ਸੁਧਾਰਨ ਵਾਸਤੇ ਮੇਰੇ ਕੋਲ ਇਹੋ ਹੀ ਲਫ਼ਜ਼ ਆਏ ਸੀਗੇ, ਹੋਰ ਮੈਂ ਕੋਈ ਤੁਹਾਨੂੰ ਸੁੱਟਿਆ ਥੋੜੀ ਹੋਇਆ ਵਾ। ਤੁਸੀਂ ਮੇਰੀਆਂ ਧੀਆਂ, ਮੈਂ ਇੱਕ ਸਿਰਫ ਤੁਹਾਨੂੰ ਸੀਖ ਦੇਣ ਵਾਸਤੇ ਮੈਂ ਇਹ ਕੁਛ ਕੀਤਾ ਤੁਹਾਡੇ ਨਾਲ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ ਗੀ।
ਬਹਿ ਜਾ।
ਕੋਈ ਹਾਲ ਨਹੀਂ। ਇਹ ਸਾਡੀ ਮਾਂ ਵੇਖ ਲਾ, ਸਾਡੀ ਮਾਂ ਨੇ ਸਾਡੀ ਕੀ ਇੱਜ਼ਤ ਕਰਨੀ ਆ ਤੇ ਭਰਜਾਈਆਂ ਨੇ ਕੀ ਕਰਨੀ ਆ?
ਆ
ਹੈ
ਉਹਨੇ ਵੇਲਾ ਮਿੰਟ ਤੇ ਕਹਿ ਦਿੱਤਾ, ਕਹਿੰਦੀ ਰੁਕ ਜਾ ਉੱਥੇ, ਨਿਕਲ ਜਾਵੋ ਬਾਹਰ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕੱਲ ਭਰਾ ਆਇਆ ਸੀ ਨਾ, ਉਹਨੇ ਕਿਹਾ ਜੇ ਕੁਛ ਨਾ ਕੁਛ।
ਨਹੀਂ, ਵੀਰੇ ਨੇ ਕੀ ਕਹਿਣਾ? ਇਹ ਸਾਰਾ ਜਿਹੜਾ ਚੱਕਰ ਪਿਆ ਨਾ, ਇਹ ਪਿਆ ਈ ਤੇਰੀ ਸੱਸ ਦਾ ਤੇ ਤੇਰੀ ਜਠਾਣੀ ਦਾ। ਉਹ ਕਹਿਣ ਨੀ ਡਈ ਮਾਤਾ ਕਿ ਫੋਨ ਕਰਤਾ ਸੀ।
ਤੇ ਹੁਣ ਮੈਂ ਕੀ ਕਰਾਂ? ਹੁਣ ਮੈਂ ਤੇਰੇ ਘਰ ਹੀ ਰਹਿ ਲੈਣੀ ਹਫਤਾ 10 ਦਿਨ।
ਮੇਰੀ ਗੱਲ ਸੁਣ, ਪਾਗਲ ਆ?
ਕਿਉਂ?
ਮੇਰੀ ਗੱਲ ਸੁਣ, ਸਾਰੇ ਜਾਣੇ ਗਏ ਕਿਸੇ ਦੇ ਵਿਆਹ ਹੈ, ਤੇ ਜੇ ਉਹ ਆ ਗਏ ਨਾ ਤੇ ਮੈਂ ਉਹਨਾਂ ਨੂੰ ਕੀ ਕਵਾਂਗੀ?
ਕੀ ਕਹਿਣਾ ਈ?
ਮੇਰੀ ਗੱਲ ਸੁਣ ਭੈਣਾ, ਸਿੱਧੀ ਸਾਫ਼-ਸਾਫ਼ ਗੱਲ ਈ, ਅੱਜ ਦੀ ਰਾਤ ਰਹਿ ਲਾ, ਮੈਂ ਨਹੀਂ ਉਹ ਰੱਖਣਾ।
ਤੂੰ ਹਾਏ, ਕਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ ਤੁਸੀਂ?
ਨਾ ਨਾ, ਤੂੰ ਪਾਗਲ ਹੈ, ਮੈਂ ਕੀ ਦੱਸਾਂਗੀ ਉਹਨਾਂ ਨੂੰ ਕਿ ਮੇਰੀ ਭੈਣ ਲੜ ਕੇ ਇੱਥੇ ਰਹਿਣ ਆਈ ਹੈ?
ਨਾ ਭੈਣਾ, ਮੈਂ ਤਾਂ ਆਪਣੇ ਸਹੁਰੇ ਅੱਗੇ ਬੜਾ ਟੋਰ ਬਣਾਇਆ ਹੋਇਆ ਈ।
ਤੇ ਮੇਰੇ ਸਹੁਰੇ ਕੇ ਟੋਰ ਮੇਰਾ ਸਾਰਾ ਖਰਾਬ ਕਰਤਾ, ਤੂੰ ਹੀ ਕੀਤਾ ਸਾਰਾ।
ਮੈਂ ਕਾਹਦਾ ਕੀਤਾ? ਚੁੱਪ ਕਰ, ਮੇਰਾ ਸਹੁਰਾ ਅੰਦਰ ਹੀ ਬੈਠਾ ਹੋਇਆ ਈ।
ਤੇ ਮੇਰੀ ਸੱਸ ਵੀ ਤੇ ਜਠਾਣੀ ਬਾਹਰ ਹੀ ਆ, ਤੁਸੀਂ ਐਡਾ ਉੱਚੀ ਉੱਚੀ ਬੋਲਦੇ ਸੀ ਨਾ। ਮੈਨੂੰ ਮੇਰੀ ਮਾਂ ਨੇ ਘਰ ਆਪਣੇ ਰੱਖਿਆ, ਮੈਂ ਸੱਸ ਨੂੰ ਵੀ ਤੇ ਜਠਾਣੀ ਨੂੰ ਵੀ ਐਡੀ ਤੜੀ ਨਾਲ ਕਹਿ ਕੇ ਆਈ ਆ ਕਿ ਮੈਂ ਚੱਲੀ ਆਪਣੀ ਮਾਂ ਦੇ ਘਰ ਆਪਣੀ ਭੈਣ ਦੇ ਨਾਲ, ਜੋ ਮੇਰੀ ਭੈਣ ਕਵੇਗੀ ਸੋਈ ਕਰਾਂਗੀ। ਤੇ ਹੁਣ ਭੈਣ ਵੀ ਮੈਨੂੰ ਏਦਾਂ ਕਹੀ ਜਾਂਦੀ ਪਈ ਆ।
ਮੇਰੀ ਗੱਲ ਸੁਣ, ਉਹ ਤਾਂ ਮੈਂ ਮਾਤਾ ਨੇ ਸਾਨੂੰ ਬਾਹਰ ਕੱਢਤਾ ਤੇ ਮੈਂ ਤੈਨੂੰ ਲੈਂਦਾ, ਚੱਲ ਆਪਣੇ ਘਰ ਚਾਹ ਪਾਣੀ ਪੀਣੇ ਤੇ ਤੂੰ ਚੱਲ ਜਾਏਂਗੀ। ਮੇਰੀ ਗੱਲ ਸੁਣ, ਮੇਰੀ ਸਹੁਰਿਆਂ 'ਚ ਬੜੀ ਇੱਜ਼ਤ ਹੈਗੀ ਓ। ਮੈਂ ਉਹਨਾਂ ਨੂੰ ਬੜਾ ਕੰਨੀ ਹੁੰਨੀ ਆ ਕਿ ਬੜਾ ਸਾਰਾ ਕੁਝ ਠੀਕ ਠਾਕ ਹੈ ਮੇਰੀ ਭੈਣ ਦੇ ਘਰ ਵੀ। ਤੇ ਹੁਣ ਤੂੰ ਨਵਾਂ ਸਿਆਪਾ ਨਾ ਪਾ ਤੇ ਇੰਜ ਕਰ, ਮੈਂ ਅੱਜ ਦੀ ਰਾਤ ਕੋਈ ਬਹਾਨਾ ਲਾ ਲੈਣੀ ਆ ਕਿ ਆਪਾਂ ਬਾਜ਼ਾਰ ਗਏ ਸੀ, ਉੱਥੇ ਲੇਟ ਹੋ ਗਏ। ਤੂੰ ਭੈਣੇ ਗੁੱਸਾ ਨਾ ਗੱਲ ਦਾ ਕਰੀ, ਅੱਜ ਦੀ ਰਾਤ ਰਹਿ।
ਤੇ ਹੁਣ ਮੈਂ ਘਰ ਕਿਸ ਤਰ੍ਹਾਂ ਜਾਵਾਂ? ਚੰਗੀ ਲੱਗਦੀ ਮੈਂ ਉਹਨਾਂ ਨੂੰ ਕੀ ਕਵਾਂਗੀ?
ਆਏ ਹਾਏ, ਉਹ ਤੇਰਾ ਘਰ ਆ, ਤੂੰ ਜਾ। ਮੈਂ ਚਾਹ ਬਣਾ ਕੇ ਲੈ ਕੇ ਆਈ।
ਮੈਂ ਨਹੀਂ ਚਾਹ ਚੂਹ ਪੀਣੀ, ਬਥੇਰੀਆਂ ਚਾਵਾਂ ਪੀ ਲਈਆਂ। ਉਧਰੋਂ ਮਾਂ ਨੇ ਵੀ ਧੱਕੇ ਮਾਰ ਕੇ ਬਾਹਰ ਕੱਢ ਛੱਡਿਆ ਤੇ ਤੇਰੇ ਪਿੱਛੇ ਆਪਣਾ ਮੈਂ ਘਰ ਛੱਡਿਆ ਵਾ, ਤੇ ਤੂੰ ਵੀ ਮੈਨੂੰ ਕੰਨੀ ਨਿਕਲ ਜਾ, ਤੇ ਮੈਂ ਸ਼ਹੀਦਾਂ ਤੇ ਜਾ ਕੇ ਬਹਿ ਜਾਣੀ ਆ, ਮੈਂ ਤੇਰੇ ਘਰ ਵੀ ਨਹੀਂ ਰਹਿਣਾ।
ਮੇਰੀ ਗੱਲ ਸੁਣ, ਮੇਰੇ ਮਗਰ ਕਾਹਦਾ ਲੱਗੀ ਤੂੰ? ਮੈਂ ਤੈਨੂੰ ਕੁਝ ਕਿਹਾ?
ਤੇਰੇ
ਮੈਂ ਤਾਂ ਤੈਨੂੰ ਇਹੋ ਕਿਹਾ ਕਿ ਮੇਰੇ ਪਰਿਵਾਰ ਨੇ ਵੇਖ ਲਾ ਕਿ ਸਾਰੇ ਘਰ ਦਾ ਹਿੱਸਾ ਕਰਤਾ, ਜੋ ਸਾਡਾ ਹੱਕ ਬਣਦਾ ਸੀ ਦੇਤਾ। ਮੈਂ ਤੈਨੂੰ ਕੀ ਕਿਹਾ?
ਤਾਂ ਤੁਸੀਂ ਉਦੋਂ ਟੋਰ ਨਾਲ ਕਿਹਾ ਵਾ ਪਵਾ ਪਵਾ ਰਾਣੀ ਹਾਰ, ਹੁਣ ਤੂੰ ਪਵਾ ਗੋਲਡੀ ਵੱਲੋਂ, ਤੁਸੀਂ ਮੈਨੂੰ ਮੇਰੇ ਦਿਮਾਗ 'ਚ ਬੁੱਧੀ ਮੇਰੀ ਭ੍ਰਿਸ਼ਟ ਕਰ ਛੱਡੀ ਜੇ।
ਚੱਲ ਮੈਨੂੰ ਤਾਂ ਲੱਗਦਾ ਸੱਚੀ ਮੁੱਚੀ ਹੋ ਗਈ ਆ। ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲੈ ਕੇ ਆਈ।
ਮੈਂ ਨਹੀਂ ਚਾਹ ਚੂਹ ਪੀਣੀ, ਮੈਂ ਚੱਲੀ ਆਪਣੇ ਘਰ ਹੀ ਚੱਲੀ ਆ। ਮੈਂ ਕਹਿ ਦਾਂਗੀ ਕਿ ਮੇਰਾ ਉੱਥੇ ਦਿਲ ਨਹੀਂ ਲੱਗਾ, ਐਵੇਂ ਮੈਂ ਤੇਰਾ ਨਾਮ ਹੀ ਲੈ ਦੇਣਾ, ਵੇਖੀ ਸਹੀ ਤੂੰ। ਦੱਸ ਦੱਸ, ਅਦੇ ਪਿੱਛੇ ਮੈਂ ਆਪਣੇ ਘਰਦਿਆਂ ਨਾਲ ਲੜ ਕੇ ਆਈ ਆ। ਮੈਂ ਕਿੱਡੀ ਟੋਰ ਨਾਲ ਕਿਹਾ ਮੈਂ ਚੱਲੀ ਆਂ ਆਪਣੀ ਮਾਂ ਵੱਲ, ਮੈਂ ਨਹੀਂ ਆਣਾ, ਤੇ ਅੱਗੋਂ ਮਾਂ ਵੀ ਮੇਰੀ ਉਹੋ ਜਿਹੀ ਕਹਿੰਦੀ ਨਹੀਂ ਚਲੀ ਜਾ, ਉਹਨੇ ਜਿਸ ਪੈਰਾਂ ਨਾਲ ਆਈ ਹੈ ਨਾ ਉਸੇ ਪੈਰਾਂ ਨਾਲ ਵਾਪਸ ਚਲੀ ਜਾ। ਤੇ ਜੇ ਮੈਂ ਇਹਦੇ ਨਾਲ ਆਈ ਆਂ ਆਪਣੀ ਭੈਣ ਦੇ ਵੱਲ, ਇਹਨੇ ਵੀ ਢਿੱਲੇ ਜਿਹੇ ਮੂੰਹ ਨਾਲ ਕਹਿ ਦਿੱਤਾ ਇੱਕ ਰਾਤ ਰੱਖਣਾ ਈ। ਦੱਸ, ਨਾ ਮੈਂ ਘਰ ਜੋਗੀ ਤੇ ਨਾ ਮੈਂ ਐਸੇ ਜੋਗੀ। ਐਡਾ ਸੋਹਣਾ ਮੇਰਾ ਘਰ, ਐਵੇਂ ਮੈਂ ਲੜ ਪਈ ਇਹਦੇ ਨਾਲ ਪਿੱਛੇ ਲੱਗ ਕੇ। ਕਦੀ ਕਿਸੇ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਮੈਂ ਆਪਣੇ ਘਰ ਹੀ ਚਲੀ ਜਾਣਾ, ਮੈਂ ਕਹਿ ਦਾਂਗੀ ਮੇਰਾ ਦਿਲ ਨਹੀਂ ਲੱਗਾ, ਮੈਂ ਆ ਜਾਣਾ, ਮੈਂ ਹੁਣੇ ਹੀ ਚਲੀ ਜਾਣਾ ਘਰ ਆਪਣੇ, ਛੱਡ ਪਰਾਂ ਨੂੰ।
ਮੰਜੂ, ਉੱਥੇ ਤੇ ਉੱਥੇ ਰੁਕ, ਰੁਕ ਉੱਥੇ। ਮੈਨੂੰ ਫੋਨ ਆ ਗਿਆ ਤੇਰੀ ਸੱਸ ਦਾ। ਉੱਥੇ ਰੁਕ ਜਾ, ਰੁਕ ਜਾ ਉੱਥੇ ਹੀ।
ਝਾਈ ਜੀ, ਮੰਜੂ ਚਲੀ ਗਈ, ਰੋਕੀ। ਝਾਈ ਜੀ, ਮੰਜੂ ਚਲੀ ਗਈ ਜੇ, ਰੋਕੀ ਉਹਨੂੰ।
ਨਹੀਂ, ਉਹਦੇ ਜਾਂਦੀ ਤੇ ਜਾਣ ਦੇ, ਉਹ ਪੱਥਰ ਚੜ ਕੇ ਉਹਨੇ ਇੱਥੇ ਆਣਾ ਉਹਨੇ।
ਝਾਈ ਜੀ, ਮੰਜੂ ਚਲੀ ਗਈ ਜੇ, ਰੋਕੀ।
ਨਹੀਂ ਮੰਜੂ।
ਇਸ ਤਰ੍ਹਾਂ ਨਾ ਕਹੋ। ਨਹੀਂ ਮੰਜੂ।
ਨਹੀਂ ਮੰਜੂ, ਤੂੰ ਚੁੱਪ ਕਰ ਜਾ, ਉਹ ਨਾ ਹੋਵੇ ਕਿ ਮੇਰੇ ਕੋਲ ਗੁੱਤ ਪਟਾ ਕੇ ਜਾਵੇ।
ਝਾਈ, ਪਿੱਛੇ ਆ।
ਮੰਜੂ।
ਉਹ ਪਰੇ ਹੋ ਇੱਥੋਂ।
ਚੱਲ ਚੱਲ ਚਲੀਏ, ਮੈਂ ਚੱਲੀ ਆਪਣੀ ਮਾਂ ਘਰ।
ਆਹੋ।
ਹੈ ਤੂੰ ਲੱਥੀ।
ਨਹੀਂ ਮੰਜੂ, ਉਹ ਨਾ ਹੋਵੇ ਮੇਰੇ ਕੋਲ ਗੁੱਤ ਪਟਾ ਕੇ ਤੇ ਜਾਵੇ।
ਨਹੀਂ ਮੰਜੂ, ਤੂੰ ਚੁੱਪ ਕਰ।